ਲੋ ਕਿਸਾਨਾਂ ਲਈ ਆ ਹੀ ਗਈ ਵੱਡੀ ਖੁਸ਼ੀ ਦੀ ਖਬਰ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਆ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੱਡੇ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ ਗਈ, ਕਿਸਾਨੀ ਅੰਦੋਲਨ ਦੇ ਉੱਤੇ ਚਰਚਾ ਹੋਈ। ਇਸ ਮੀਟਿੰਗ ਦੇ ਵਿੱਚ ਪਿਊਸ਼ ਗੋਇਲ ਵੀ ਸ਼ਾਮਲ ਸੀ। ਤਾਂ ਕਿਸਾਨੀ ਅੰਦੋਲਨ ਦੇ ਬਾਰੇ ਜਾਣਕਾਰੀ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਤੇ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਇਹ ਵੀ ਗੱਲ ਕੀਤੀ ਗਈ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਆ, ਕਿ ਅੱਗੇ ਅੰਦੋਲਨ ਦੇ ਬਾਰੇ ਹੁਣ ਕੀ ਵਿਚਾਰ ਕਰਨਾ। ਤਾਂ ਇਹ ਸਾਰਾ ਵਿਚਾਰ ਵਟਾਂਦਰਾ ਹੋਇਆ ਅੰਦੋਲਨ ਦੇ ਬਾਰੇ, ਕਿਉਂਕਿ 13 ਫਰਵਰੀ ਤੋਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਸ਼ੰਭੂ ਬਾਰਡਰ ਦੇ ਉੱਤੇ ਰੋਕੇ ਹੋਏ ਨੇ ਕਿਸਾਨ, ਖਨੌਰੀ ਬਾਰਡਰ ਦੇ ਉੱਤੇ ਰੋਕੇ ਹੋਏ ਨੇ ਕਿਸਾਨ। ਪਹਿਲਾਂ 13 ਫਰਵਰੀ ਨੂੰ ਅੱਗੇ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰਿਆਣਾ ਦਾ ਪ੍ਰਸ਼ਾਸਨ ਕਿਸਾਨਾਂ ਨੂੰ ਰੋਕਣ ਦੇ ਵਿੱਚ ਸਫਲ ਰਿਹਾ। ਫਿਰ 21 ਫਰਵਰੀ ਨੂੰ, ਫਿਰ 6 ਦਸੰਬਰ ਨੂੰ, ਫਿਰ 8 ਦਸੰਬਰ ਨੂੰ, ਫਿਰ ਹੁਣ ਪੈਦਲ ਜੱਥਾ ਜਿਹੜਾ ਗਿਆ ਸੀ 14 ਦਸੰਬਰ ਨੂੰ ਵੀ ਤੀਜਾ ਜੱਥਾ ਜੋ 101 ਮਰਜੀਬੜਿਆਂ ਦਾ ਜਾਣ ਦੀ ਕੋਸ਼ਿਸ਼ ਕਰਦਾ, ਪਰ ਉਹਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਹੀ ਰੋਕ ਲਿਆ ਜਾਂਦਾ। ਤਾਂ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ। ਅੱਜ 20ਵੇਂ ਦਿਨ ਦੇ ਵਿੱਚ ਉਹ ਮਰਨ ਵਰਤ ਪਹੁੰਚ ਚੁੱਕਿਆ। ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਉੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਬੀਤੇ ਕੱਲ ਪਟਿਆਲਾ ਦੇ ਐਸਐਸਪੀ ਵੀ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚੇ ਸੀ। ਅੱਜ ਗੁਰਨਾਮ ਸਿੰਘ ਚੜੂਨੀ, ਹਰਿਆਣਾ ਦੇ ਕਿਸਾਨ ਲੀਡਰ, ਉਹ ਵੀ ਜਾ ਰਹੇ ਨੇ। ਤੇ ਹੁਣ ਪਰ ਦੂਜੇ ਪਾਸੇ ਖੁਸ਼ੀ ਦੀ ਖਬਰ ਇਹ ਹੈ ਕਿ ਕੇਂਦਰ ਦੇ ਮੰਤਰੀਆਂ, ਵੱਡੇ ਮੰਤਰੀਆਂ ਦੇ ਨਾਲ, ਗ੍ਰਹਿ ਮੰਤਰੀ ਦੇ ਨਾਲ, ਖੇਤੀਬਾੜੀ ਮੰਤਰੀ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਮੀਟਿੰਗ ਕੀਤੀ ਗਈ, ਕਿਸਾਨੀ ਅੰਦੋਲਨ ਦੇ ਬਾਰੇ ਚਰਚਾ ਕੀਤੀ ਗਈ। ਦੂਜੇ ਪਾਸੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕਿਸਾਨਾਂ ਦੇ ਲਈ ਬਹੁਤ ਕੁਝ ਕਰ ਰਹੇ ਹਾਂ, 3 ਗੁਣਾ ਐਮਐਸਪੀ ਦੇ ਉੱਤੇ ਅਸੀਂ ਫਸਲ ਖਰੀਦੀ ਆ, ਪਰ ਕੁਝ ਕੁ ਕਿਸਾਨ ਜਿਹੜੇ ਨੇ ਉਹ ਸੰਤੁਸ਼ਟ ਨਹੀਂ ਆ, ਬਾਕੀ ਸਾਰੇ ਕਿਸਾਨ ਸੰਤੁਸ਼ਟ ਨੇ ਕੇਂਦਰ ਦੀਆਂ ਨੀਤੀਆਂ ਤੋਂ। ਐਮਐਸਪੀ ਦੇ ਉੱਤੇ ਅਸੀਂ ਫਸਲਾਂ ਖਰੀਦ ਰਹੇ ਹਾਂ, 3 ਗੁਣਾ ਜ਼ਿਆਦਾ ਫਸਲ ਖਰੀਦ ਰਹੇ ਹਾਂ ਅਸੀਂ ਐਮਐਸਪੀ ਤੋਂ। ਤੇ ਇਸ ਤਰੀਕੇ ਦੇ ਨਾਲ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਤਾਂ ਸੰਕੇਤ ਦੇ ਦਿੱਤੇ ਗਏ ਨੇ ਕਿ ਜਲਦੀ ਕੋਈ ਮਸਲੇ ਦਾ ਹੱਲ ਨਿਕਲ ਜਾਵੇਗਾ, ਜਲਦੀ ਕੋਈ ਰਾਹ ਨਿਕਲ ਜਾਵੇਗਾ, ਕਿਉਂਕਿ ਇੱਕ ਡੈਡਲੌਕ ਬਣਿਆ ਹੋਇਆ। ਪਹਿਲਾਂ ਮੀਟਿੰਗਾਂ ਹੋਈਆਂ ਸ਼ੁਰੂਆਤੀ ਦੌਰ ਦੇ ਵਿੱਚ, ਉਸ ਤੋਂ ਬਾਅਦ ਕੋਈ ਵੀ ਮੀਟਿੰਗ ਨਹੀਂ ਹੋਈ। ਜਦੋਂ 6 ਦਸੰਬਰ ਨੂੰ ਦਿੱਲੀ ਕੂਚ ਕਰਦੇ ਨੇ 101 ਮਰਜੀਬੜਿਆਂ ਦਾ ਜੱਥਾ, ਪੈਦਲ ਜਾਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਪੈਦਲ ਵੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ। 16 ਕਿਸਾਨ ਉਦੋਂ ਜ਼ਖਮੀ ਹੋ ਜਾਂਦੇ ਨੇ। ਫਿਰ 8 ਤਰੀਕ ਨੂੰ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਉਸ ਵੇਲੇ ਵੀ 8 ਤੋਂ 10 ਕਿਸਾਨ ਜ਼ਖਮੀ ਹੋ ਜਾਂਦੇ ਨੇ। ਤੇ ਫਿਰ 14 ਦਸੰਬਰ ਯਾਨੀ ਬੀਤੇ ਕੱਲ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰਦਾ 101 ਮਰਜੀਬੜਿਆਂ ਦਾ ਜੱਥਾ ਸ਼ੰਭੂ ਬਾਰਡਰ ਤੋਂ, ਉਸ ਵੇਲੇ ਵੀ ਦਰਜਨਾਂ ਕਿਸਾਨ ਜ਼ਖਮੀ ਹੋ ਜਾਂਦੇ ਨੇ, ਜੋ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਰਾਜਪੁਰਾ ਦੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਹਾਲਾਂਕਿ ਇੱਕ ਕਿਸਾਨ ਦੇ ਵੱਲੋਂ ਇਹ ਸਾਰਾ ਕੁਝ ਦੇਖਿਆ, ਉਸ ਦੇ ਮਨ ਨੂੰ ਬੜੀ ਠੇਸ ਪਹੁੰਚੀ, ਤਾਂ ਉਸ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕਰ ਲਈ, ਜੋ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਜੋ ਕਿ ਖੰਨਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਜੋਧ ਸਿੰਘ ਕਿਸਾਨ ਆ। ਉਹ ਕਹਿੰਦਾ ਕਿ ਅਜਿਹੇ ਹਾਲਾਤ ਨਹੀਂ ਦੇਖੇ ਜਾਂਦੇ ਹੁਣ। ਜੋ ਸਰਕਾਰਾਂ ਕਰ ਰਹੀਆਂ ਨੇ, ਉਹ ਤਸ਼ੱਦਦ ਨਹੀਂ ਝੱਲਿਆ ਜਾਂਦਾ। ਜੋ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਉਸ ਦੀ ਕੋਈ ਸਾਰ ਨਹੀਂ ਲੈ ਰਿਹਾ, ਨਹੀਂ ਦੇਖਿਆ ਜਾਂਦਾ, ਜਿਸ ਦੇ ਕਰਕੇ ਕਦਮ ਚੱਕਿਆ। ਪਰ ਖੁਸ਼ੀ ਦੀ ਖਬਰ ਇਹ ਆ ਰਹੀ ਹੈ ਕਿ ਹੁਣ ਜਲਦ ਹੀ ਕੋਈ ਮਸਲੇ ਦਾ ਹੱਲ ਹੋ ਸਕਦਾ। ਇੱਕ ਪਾਸੇ ਜਿਹੜੇ ਕਿਸਾਨ ਜਥੇਬੰਦੀਆਂ ਨੇ, ਕਿਸਾਨ ਲੀਡਰ ਨੇ, ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਕਿ 18 ਤਰੀਕ ਨੂੰ, 18 ਦਸੰਬਰ ਨੂੰ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ। ਰੇਲਾਂ ਰੋਕੀਆਂ ਜਾਣਗੀਆਂ 12 ਵਜੇ ਤੋਂ 3 ਵਜੇ ਤੱਕ। ਜੇਕਰ ਤੁਸੀਂ ਵੀ ਸਫ਼ਰ ਕਰਨਾ ਚਾਹੁੰਦੇ ਹੋ ਰੇਲਾਂ ਦੇ ਵਿੱਚ ਜਾਂ ਕੋਈ ਟਿਕਟ ਬੁੱਕ ਕਰਵਾਈ ਹੈ, ਤਾਂ 18 ਤਰੀਕ ਨੂੰ ਅਵੋਇਡ ਹੀ ਕਰਿਓ, ਨਹੀਂ ਤਾਂ ਫਿਰ ਖੱਜਲ ਖੁਆਰ ਵੀ ਹੋਣਾ ਪੈ ਸਕਦਾ। ਤਾਂ ਖੈਰ, ਕੇਂਦਰ ਦੇ ਮੰਤਰੀਆਂ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜੀ ਹੁਣ ਮੁਲਾਕਾਤ, ਮੀਟਿੰਗ ਕੀਤੀ ਆ ਕਿਸਾਨੀ ਅੰਦੋਲਨ ਦੇ ਵਿੱਚ, ਇਸ ਤੇ ਮੀਟਿੰਗ ਤੋਂ ਬਾਅਦ ਖੈਰ ਇੱਕ ਰਾਹ ਤਾਂ ਖੁੱਲਦਾ ਹੋਇਆ ਨਜ਼ਰ ਆ ਰਿਹਾ। ਲੋ ਕਿਸਾਨਾਂ ਲਈ ਆ ਹੀ ਗਈ ਵੱਡੀ ਖੁਸ਼ੀ ਦੀ ਖਬਰ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਆ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੱਡੇ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ ਗਈ, ਕਿਸਾਨੀ ਅੰਦੋਲਨ ਦੇ ਉੱਤੇ ਚਰਚਾ ਹੋਈ। ਇਸ ਮੀਟਿੰਗ ਦੇ ਵਿੱਚ ਪਿਊਸ਼ ਗੋਇਲ ਵੀ ਸ਼ਾਮਲ ਸੀ। ਤਾਂ ਕਿਸਾਨੀ ਅੰਦੋਲਨ ਦੇ ਬਾਰੇ ਜਾਣਕਾਰੀ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਤੇ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਇਹ ਵੀ ਗੱਲ ਕੀਤੀ ਗਈ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਆ, ਕਿ ਅੱਗੇ ਅੰਦੋਲਨ ਦੇ ਬਾਰੇ ਹੁਣ ਕੀ ਵਿਚਾਰ ਕਰਨਾ। ਤਾਂ ਇਹ ਸਾਰਾ ਵਿਚਾਰ ਵਟਾਂਦਰਾ ਹੋਇਆ ਅੰਦੋਲਨ ਦੇ ਬਾਰੇ, ਕਿਉਂਕਿ 13 ਫਰਵਰੀ ਤੋਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਸ਼ੰਭੂ ਬਾਰਡਰ ਦੇ ਉੱਤੇ ਰੋਕੇ ਹੋਏ ਨੇ ਕਿਸਾਨ, ਖਨੌਰੀ ਬਾਰਡਰ ਦੇ ਉੱਤੇ ਰੋਕੇ ਹੋਏ ਨੇ ਕਿਸਾਨ। ਪਹਿਲਾਂ 13 ਫਰਵਰੀ ਨੂੰ ਅੱਗੇ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰਿਆਣਾ ਦਾ ਪ੍ਰਸ਼ਾਸਨ ਕਿਸਾਨਾਂ ਨੂੰ ਰੋਕਣ ਦੇ ਵਿੱਚ ਸਫਲ ਰਿਹਾ। ਫਿਰ 21 ਫਰਵਰੀ ਨੂੰ, ਫਿਰ 6 ਦਸੰਬਰ ਨੂੰ, ਫਿਰ 8 ਦਸੰਬਰ ਨੂੰ, ਫਿਰ ਹੁਣ ਪੈਦਲ ਜੱਥਾ ਜਿਹੜਾ ਗਿਆ ਸੀ 14 ਦਸੰਬਰ ਨੂੰ ਵੀ ਤੀਜਾ ਜੱਥਾ ਜੋ 101 ਮਰਜੀਬੜਿਆਂ ਦਾ ਜਾਣ ਦੀ ਕੋਸ਼ਿਸ਼ ਕਰਦਾ, ਪਰ ਉਹਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਹੀ ਰੋਕ ਲਿਆ ਜਾਂਦਾ। ਤਾਂ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ। ਅੱਜ 20ਵੇਂ ਦਿਨ ਦੇ ਵਿੱਚ ਉਹ ਮਰਨ ਵਰਤ ਪਹੁੰਚ ਚੁੱਕਿਆ। ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਉੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਬੀਤੇ ਕੱਲ ਪਟਿਆਲਾ ਦੇ ਐਸਐਸਪੀ ਵੀ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਦੇ ਲਈ ਪਹੁੰਚੇ ਸੀ। ਅੱਜ ਗੁਰਨਾਮ ਸਿੰਘ ਚੜੂਨੀ, ਹਰਿਆਣਾ ਦੇ ਕਿਸਾਨ ਲੀਡਰ, ਉਹ ਵੀ ਜਾ ਰਹੇ ਨੇ। ਤੇ ਹੁਣ ਪਰ ਦੂਜੇ ਪਾਸੇ ਖੁਸ਼ੀ ਦੀ ਖਬਰ ਇਹ ਹੈ ਕਿ ਕੇਂਦਰ ਦੇ ਮੰਤਰੀਆਂ, ਵੱਡੇ ਮੰਤਰੀਆਂ ਦੇ ਨਾਲ, ਗ੍ਰਹਿ ਮੰਤਰੀ ਦੇ ਨਾਲ, ਖੇਤੀਬਾੜੀ ਮੰਤਰੀ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਮੀਟਿੰਗ ਕੀਤੀ ਗਈ, ਕਿਸਾਨੀ ਅੰਦੋਲਨ ਦੇ ਬਾਰੇ ਚਰਚਾ ਕੀਤੀ ਗਈ। ਦੂਜੇ ਪਾਸੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕਿਸਾਨਾਂ ਦੇ ਲਈ ਬਹੁਤ ਕੁਝ ਕਰ ਰਹੇ ਹਾਂ, 3 ਗੁਣਾ MSP ਦੇ ਉੱਤੇ ਅਸੀਂ ਫਸਲ ਖਰੀਦੀ ਆ, ਪਰ ਕੁਝ ਕੁ ਕਿਸਾਨ ਜਿਹੜੇ ਨੇ ਉਹ ਸੰਤੁਸ਼ਟ ਨਹੀਂ ਆ, ਬਾਕੀ ਸਾਰੇ ਕਿਸਾਨ ਸੰਤੁਸ਼ਟ ਨੇ ਕੇਂਦਰ ਦੀਆਂ ਨੀਤੀਆਂ ਤੋਂ। MSP ਦੇ ਉੱਤੇ ਅਸੀਂ ਫਸਲਾਂ ਖਰੀਦ ਰਹੇ ਹਾਂ, 3 ਗੁਣਾ ਜ਼ਿਆਦਾ ਫਸਲ ਖਰੀਦ ਰਹੇ ਹਾਂ ਅਸੀਂ MSP ਤੋਂ। ਤੇ ਇਸ ਤਰੀਕੇ ਦੇ ਨਾਲ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਤਾਂ ਸੰਕੇਤ ਦੇ ਦਿੱਤੇ ਗਏ ਨੇ ਕਿ ਜਲਦੀ ਕੋਈ ਮਸਲੇ ਦਾ ਹੱਲ ਨਿਕਲ ਜਾਵੇਗਾ, ਜਲਦੀ ਕੋਈ ਰਾਹ ਨਿਕਲ ਜਾਵੇਗਾ, ਕਿਉਂਕਿ ਇੱਕ ਡੈਡਲੌਕ ਬਣਿਆ ਹੋਇਆ। ਪਹਿਲਾਂ ਮੀਟਿੰਗਾਂ ਹੋਈਆਂ ਸ਼ੁਰੂਆਤੀ ਦੌਰ ਦੇ ਵਿੱਚ, ਉਸ ਤੋਂ ਬਾਅਦ ਕੋਈ ਵੀ ਮੀਟਿੰਗ ਨਹੀਂ ਹੋਈ। ਜਦੋਂ 6 ਦਸੰਬਰ ਨੂੰ ਦਿੱਲੀ ਕੂਚ ਕਰਦੇ ਨੇ, 101 ਮਰਜੀਵੜਿਆਂ ਦਾ ਜੱਥਾ ਪੈਦਲ ਜਾਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਪੈਦਲ ਵੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ। 16 ਕਿਸਾਨ ਉਦੋਂ ਜ਼ਖਮੀ ਹੋ ਜਾਂਦੇ ਨੇ। ਫਿਰ 8 ਤਰੀਕ ਨੂੰ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਉਸ ਵੇਲੇ ਵੀ 8 ਤੋਂ 10 ਕਿਸਾਨ ਜ਼ਖਮੀ ਹੋ ਜਾਂਦੇ ਨੇ। ਤੇ ਫਿਰ 14 ਦਸੰਬਰ ਯਾਨੀ ਬੀਤੇ ਕੱਲ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰਦਾ 101 ਮਰਜੀਵੜਿਆਂ ਦਾ ਜੱਥਾ ਸ਼ੰਭੂ ਬਾਰਡਰ ਤੋਂ, ਉਸ ਵੇਲੇ ਵੀ ਦਰਜਨਾਂ ਕਿਸਾਨ ਜ਼ਖਮੀ ਹੋ ਜਾਂਦੇ ਨੇ, ਜੋ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਰਾਜਪੁਰਾ ਦੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਹਾਲਾਂਕਿ ਇੱਕ ਕਿਸਾਨ ਦੇ ਵੱਲੋਂ ਇਹ ਸਾਰਾ ਕੁਝ ਦੇਖਿਆ, ਉਸ ਦੇ ਮਨ ਨੂੰ ਬੜੀ ਠੇਸ ਪਹੁੰਚੀ, ਤਾਂ ਉਸ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕਰ ਲਈ, ਜੋ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਜੋ ਕਿ ਖੰਨਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਜੋਧ ਸਿੰਘ ਕਿਸਾਨ ਆ। ਉਹ ਕਹਿੰਦਾ ਕਿ ਅਜਿਹੇ ਹਾਲਾਤ ਨਹੀਂ ਦੇਖੇ ਜਾਂਦੇ ਹੁਣ। ਜੋ ਸਰਕਾਰਾਂ ਕਰ ਰਹੀਆਂ ਨੇ ਉਹ ਤਸ਼ੱਦਦ ਨਹੀਂ ਝੱਲਿਆ ਜਾਂਦਾ। ਜੋ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਉਸ ਦੀ ਕੋਈ ਸਾਰ ਨਹੀਂ ਲੈ ਰਿਹਾ, ਨਹੀਂ ਦੇਖਿਆ ਜਾਂਦਾ, ਜਿਸ ਦੇ ਕਰਕੇ ਕਦਮ ਚੱਕਿਆ। ਪਰ ਖੁਸ਼ੀ ਦੀ ਖਬਰ ਇਹ ਆ ਰਹੀ ਆ ਕਿ ਹੁਣ ਜਲਦ ਹੀ ਕੋਈ ਮਸਲੇ ਦਾ ਹੱਲ ਹੋ ਸਕਦਾ। ਇੱਕ ਪਾਸੇ ਜਿਹੜੇ ਕਿਸਾਨ ਜਥੇਬੰਦੀਆਂ ਨੇ, ਕਿਸਾਨ ਲੀਡਰ ਨੇ, ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਕਿ 18 ਤਰੀਕ ਨੂੰ, 18 ਦਸੰਬਰ ਨੂੰ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ। ਰੇਲਾਂ ਰੋਕੀਆਂ ਜਾਣਗੀਆਂ 12 ਵਜੇ ਤੋਂ 3 ਵਜੇ ਤੱਕ। ਜੇਕਰ ਤੁਸੀਂ ਵੀ ਸਫ਼ਰ ਕਰਨਾ ਚਾਹੁੰਦੇ ਹੋ ਰੇਲਾਂ ਦੇ ਵਿੱਚ ਜਾਂ ਕੋਈ ਟਿਕਟ ਬੁੱਕ ਕਰਵਾਈ ਹੈ ਤਾਂ 18 ਤਰੀਕ ਨੂੰ ਅਵੋਇਡ ਹੀ ਕਰਿਓ, ਨਹੀਂ ਤਾਂ ਫਿਰ ਖੱਜਲ ਖੁਆਰ ਵੀ ਹੋਣਾ ਪੈ ਸਕਦਾ। ਤਾਂ ਖੈਰ, ਕੇਂਦਰ ਦੇ ਮੰਤਰੀਆਂ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜੀ ਹੁਣ ਮੁਲਾਕਾਤ, ਮੀਟਿੰਗ ਕੀਤੀ ਆ ਕਿਸਾਨੀ ਅੰਦੋਲਨ ਦੇ ਵਿੱਚ, ਇਸ ਤੇ ਮੀਟਿੰਗ ਤੋਂ ਬਾਅਦ ਖੈਰ ਇੱਕ ਰਾਹ ਤਾਂ ਖੁੱਲਦਾ ਹੋਇਆ ਨਜ਼ਰ ਆ ਰਿਹਾ, ਪਰ ਕੀ ਇਸ ਰਾਹ ਦੇ ਵਿੱਚ ਕਿਸਾਨ